ਪੰਜਾਬ ਤੋਂ ਰਾਜ ਸਭਾ ਮੈਂਬਰ ਅਤੇ ਆਮ ਆਦਮੀ ਪਾਰਟੀ ਦੇ ਨੇਤਾ ਰਾਘਵ ਚੱਡਾ ਇੱਕ ਦਿਨ ਦੇ ਲਈ ਡਿਲੀਵਰੀ ਬॉय ਬਣ ਗਏ। ਉਹਨਾਂ ਨੇ ਖੁਦ ਸਮਾਨ ਲੈ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਤਾਂ ਕਿ ਉਹ ਜਾਣ ਸਕਣ ਕਿ ਇਹਨਾਂ ਲੋਕਾਂ ਨੂੰ ਆਮ ਦਿਨਚਰਿਆ ਦੇ ਵਿੱਚ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਸ ਦੇ ਨਾਲ ਇੱਕ ਜੁੜਿਆ ਇੱਕ ਵੀਡੀਓ ਆਪਣੇ ਸੋਸ਼ਲ ਮੀਡੀਆ ਐਕਸ ਅਕਾਊਂਟ ਦੇ ਉੱਤੇ ਪੋਸਟ ਵੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਸ਼ੇਅਰ ਕੀਤਾ ਹੈ ਤੇ ਉਹਨਾਂ ਨੇ ਲਿਖਿਆ ਹੈ ਕਿ ਬੋਰਡ ਰੂਮ ਤੋਂ ਦੂਰ ਜ਼ਮੀਨੀ ਪੱਧਰ ਤੇ। ਜੀ ਹਾਂ, ਦੱਸ ਦਈਏ ਕਿ ਰਾਘਵ ਚੱਡਾ ਨੇ ਇਹ ਵੀਡੀਓ ਜਿਹੜਾ ਬਣਾਇਆ ਹੈ, ਉਹਨਾਂ ਨੇ ਇਹ ਜਿਹੜੇ ਡਿਲੀਵਰੀ ਬॉय ਨੇ ਉਹਨਾਂ ਦੀਆਂ ਹੋਣ ਵਾਲੀਆਂ ਸਮੱਸਿਆਵਾਂ ਨੂੰ ਚਰਚਾ ਦੇ ਵਿੱਚ ਲਿਆਉਣ ਦੇ ਲਈ ਕੀਤਾ ਹੈ, ਜਿਸ ਦੇ ਵਿੱਚ ਪਲੇਟਫਾਰਮ ਵਰਕਰਾਂ ਦਾ ਮੁੱਦਾ ਉਠਾਇਆ ਗਿਆ ਹੈ। ਉਹਨਾਂ ਨੇ ਸੰਸਦ ਦੇ ਵਿੱਚ ਇਹ ਡਿਲੀਵਰੀ ਬॉਇਆਂ ਦਾ ਜਿਹੜਾ ਦੁੱਖੜਾ ਹੈ ਉਹ ਸਾਹਮਣੇ ਪੇਸ਼ ਕੀਤਾ ਹੈ ਸੰਸਦ ਦੇ ਵਿੱਚ ਤੇ ਉਹਨਾਂ ਦੇ ਨਾਲ ਉਹਨਾਂ ਕਿਹਾ ਕਿ ਡਿਲੀਵਰੀ ਬॉय, ਰਾਈਡਰ ਹੋ ਗਏ, ਡਰਾਈਵਰ ਹੋ ਗਏ, ਟੈਕਨੀਸ਼ੀਅਨ ਹੋ ਗਏ, ਇਹ ਸਾਰੇ ਹੀ ਸਤਿਕਾਰ ਵਜੋਂ ਅਤੇ ਸੁਰੱਖਿਆ ਅਤੇ ਸੁਨਿਸ਼ਚਿਤ ਤਨਖਾਹ ਦੇ ਹੱਕਦਾਰ ਨੇ। ਉਹਨਾਂ ਮੰਗ ਕੀਤੀ ਕਿ 10 ਮਿੰਟ ਦੀ ਡਿਲੀਵਰੀ ਕਲਚਰ ਨੂੰ ਖਤਮ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ ਦੂਜੇ ਵਰਕਰਾਂ ਵਾਂਗ ਹੀ ਤਨਖਾਹ ਮਿਲ ਸਕੇ। ਰਾਘਵ ਚੱਡਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਦੇ ਨਾਲ ਲਿੰਕ ਇੱਕ 40 ਮਿੰਟ ਦੀ ਵੀਡੀਓ ਸਾਂਝੀ ਕੀਤੀ ਹੈ। ਵੀਡੀਓ ਦੇ ਵਿੱਚ ਉਹ ਆਪ ਡਿਲੀਵਰੀ ਬॉय ਬਣ ਕੇ ਬਾਹਰ ਨਿਕਲਦੇ ਹਨ, ਘਰ ਚੋਂ ਕਿਸ ਤਰ੍ਹਾਂ ਨਿਕਲਦੇ ਨੇ ਤੇ ਕਿਸ ਤਰ੍ਹਾਂ ਉਹ ਡਿਲੀਵਰੀ ਬॉय ਦੇ ਨਾਲ ਸਕੂਟਰ ਦੇ ਉੱਤੇ ਬੈਠ ਕੇ ਜਾਂਦੇ ਹਨ ਤੇ ਉਸ ਦੇ ਨਾਲ ਹੀ ਉਹ ਇੱਕ ਬੈਗ ਤੇ ਹੈਲਮਟ ਪਾ ਕੇ ਡਿਲੀਵਰੀ ਬॉय ਦੇ ਪਿੱਛੇ ਬੈਠ ਜਾਂਦੇ ਨੇ ਤੇ ਇੱਕ ਜਗ੍ਹਾ ਤੋਂ ਆਰਡਰ ਲੈ ਕੇ ਆਖਰ ਉਸ ਆਰਡਰ ਨੂੰ ਉਸ ਦੀ ਮੰਜ਼ਿਲ ਤੱਕ ਪਹੁੰਚਾਉਣ ਲਈ ਨਿਕਲ ਜਾਂਦੇ ਹਨ। ਵੀਡੀਓ ਦੇ ਅਖੀਰ ਵਿੱਚ ਸਟੇ ਟਿਊਨਡ ਵੀ ਲਿਖਿਆ ਹੋਇਆ ਹੈ। ਤੇ ਸੋ ਅੱਜਕੱਲ ਸੋਸ਼ਲ ਮੀਡੀਆ ਤੇ ਇਹ ਵੀਡੀਓ ਧੁੰਮ ਮਚਾ ਰਹੀ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਡਿਲੀਵਰੀ ਬॉय ਦਾ ਵੀਡੀਓ ਕੁਝ ਸਮਾਂ ਪਹਿਲਾਂ ਵਾਇਰਲ ਹੋਇਆ ਸੀ, ਜਿਸ ਦੇ ਵਿੱਚ 15 ਘੰਟੇ ਤੋਂ ਵੱਧ ਕੰਮ ਕਰਨ ਤੇ 50 ਕਿਲੋਮੀਟਰ ਗੱਡੀ ਚਲਾਉਣ ਤੇ ਇੱਕ ਦਿਨ ਦੇ ਵਿੱਚ ਲਗਭਗ 28 ਡਿਲੀਵਰੀ ਕਰਨ ਦਾ ਉਸਨੇ ਦਾਅਵਾ ਕੀਤਾ ਸੀ। ਇਸ ਦੇ ਨਾਲ ਹੀ ਉਸਨੇ ਦਾਅਵਾ ਕੀਤਾ ਕਿ ਉਸਨੂੰ ਸਿਰਫ 730 ਰੁਪਏ ਮਿਲੇ ਸਨ, ਜਿਸ ਦੇ ਨਾਲ ਇਹ ਵੀਡੀਓ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਰਾਘਵ ਚੱਡਾ ਨੇ ਇਹ ਮੁੱਦਾ ਚੱਕਿਆ, ਜਿਸ ਦੇ ਨਾਲ ਉਹਨਾਂ ਨੇ ਉਹਨਾਂ ਦੀਆਂ ਚਿੰਤਾਵਾਂ ਨੂੰ ਸੰਸਦ ਦੇ ਵਿੱਚ ਦਿਖਾਇਆ ਕਿ ਕਿਸ ਤਰ੍ਹਾਂ ਜਿਹੜੇ ਡਿਲੀਵਰੀ ਬॉय ਹੁੰਦੇ ਨੇ ਉਹ ਕਿਸ ਤਰ੍ਹਾਂ ਰਾਤ ਬਰਾਤੇ ਜਾਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਉਹਨਾਂ ਨੇ 26 ਤੇ 27 ਦਸੰਬਰ ਦੀ ਰਾਤ ਨੂੰ ਉਸ ਡਿਲੀਵਰੀ ਬॉय ਨੂੰ ਆਪਣੇ ਘਰ ਦੇ ਵਿੱਚ ਬੁਲਾਇਆ ਤੇ ਖਾਣੇ ਦੇ ਵਿੱਚ ਖਾਣਾ ਆਫਰ ਕੀਤਾ, ਰਿਪੀਟ, ਅਤੇ ਖਾਣਾ ਆਫਰ ਕੀਤਾ। ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਜਕੱਲ ਧੂਮ ਮਚਾ ਰਹੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਤੁਹਾਨੂੰ ਰਾਘਵ ਚੱਡਾ ਦਾ ਇਹ ਅੰਦਾਜ਼ ਕਿੱਦਾਂ ਦਾ ਲੱਗਿਆ? ਕੀ ਲੱਗਦਾ ਹੈ ਕਿ ਉਹਨਾਂ ਨੂੰ ਸਹੀ ਮੁੱਦਾ ਚੁੱਕਿਆ ਹੈ? ਕੀ ਲੱਗਦਾ ਹੈ ਉਹਨਾਂ ਨੇ ਡਿਲੀਵਰੀ ਬॉਇਆਂ ਦਾ ਦੁੱਖ ਜਿਹੜਾ ਹੈ ਉਹ ਸੰਸਦ ਦੇ ਵਿੱਚ ਚੁੱਕ ਕੇ ਸਹੀ ਪਹਿਲ ਕਦਮੀ ਕੀਤੀ ਹੈ? ਦਿਓ ਕਮੈਂਟਾਂ 'ਚ ਰਾਏ। ਫਿਰ ਮਿਲਦੇ ਹਾਂ ਕਿਸੇ ਹੋਰ ਮੁੱਦੇ ਦੇ ਨਾਲ।